Punjab ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਲਗਾਤਾਰ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ। ਕੱਲ ਨਾਭਾ ਦੇ ਵਿੱਚ ਜਦੋਂ ਪਰਨੀਤ ਕੌਰ ਚੋਣ ਪ੍ਰਚਾਰ ਵਾਸਤੇ ਗਏ ਤਾਂ ਕਿਸਾਨਾਂ ਨੇ ਜਿਹੜਾ ਆਪਣਾ ਵਿਰੋਧ ਜ਼ਾਹਰ ਕੀਤਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਆਉਣ ਤੋਂ ਜਿਹੜਾ ਉਹ ਰੋਕ ਦਿੱਤਾ ਗਿਆ। ਕਿਸਾਨ ਆਗੂਆਂ ਦਾ, ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਕਿਸੇ ਖਾਸ ਵਰਗ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਕੇਵਲ ਔਰ ਕੇਵਲ ਭਾਜਪਾ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕੈਂਡੀਡੇਟ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਕਿਸੇ ਉਮੀਦਵਾਰ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਇਹ ਉਹੀ ਭਾਜਪਾ ਸਰਕਾਰ ਹੈ ਜਿਹਨੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ। ਜੋ ਕੁਝ ਫਰਵਰੀ ਮਹੀਨੇ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਹੋਇਆ, ਉਹ ਤੋਂ ਅਸੀਂ ਸਾਰੇ ਭਲੀ ਭਾਂਤ ਵਾਕਫ ਹਾਂ ਕਿ ਕਿਵੇਂ ਜਿਹੜਾ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਗਿਆ, ਡਰੋਨ ਰਾਹੀਂ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਕਈ ਕਿਸਾਨ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ। ਖਾਸ ਤੌਰ ਤੇ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਮੁੰਡਾ ਸੀਗਾ, ਉਹਦੀ ਵੀ ਜਿਹੜਾ ਗੋਲੀ ਲੱਗਣ ਦੇ ਨਾਲ ਮੌਤ ਹੋਈ। ਫਿਰ ਪ੍ਰਿਤਪਾਲ ਸਿੰਘ ਨੂੰ ਕਿਸ ਕਦਰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ, ਫਿਰ ਉਹਨੂੰ ਚੁੱਪ ਚਪੀਤੇ ਜਿਹੜਾ ਵਾ ਰੋਹਤਕ ਦੇ ਪੀਜੀਆਈ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ। ਫਿਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਲਿਖੀ ਤੇ ਕਿੱਦਾਂ ਫਿਰ ਮੁੜ ਕੇ ਉਹਨੂੰ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤਾ ਗਿਆ। ਇਹ ਸਾਰਾ ਕੁਝ ਅਸੀਂ ਭਲੀ ਭਾਂਤ ਦੇਖਿਆ, ਸਭ ਕੁਝ ਨਿਊਜ਼ ਚੈਨਲਸ ਦੇ ਉੱਤੇ ਪ੍ਰਕਾਸ਼ਿਤ ਹੋਇਆ। ਕਿਸਾਨ ਇਹ ਕਹਿੰਦੇ ਆ ਵੀ ਸਾਡੇ ਨਾਲ ਜਿਸ ਕਦਰ ਧੱਕਾ ਕੀਤਾ ਗਿਆ ਭਾਜਪਾ ਵੱਲੋਂ, ਐਦਾਂ ਲੱਗਦਾ ਸੀਗਾ ਵੀ ਅਸੀਂ ਇਸ ਦੇਸ਼ ਦੇ ਬਸ਼ਿੰਦੇ ਹੀ ਹੈ ਨਹੀਂ, ਅਸੀਂ ਤਾਂ ਕਿਸੇ ਹੋਰ ਮੁਲਕ ਦੇ ਆ। ਇਸੇ ਦੇ ਚੱਲਦਿਆਂ ਕਹਿੰਦੇ ਅਸੀਂ ਖੁੱਲੇ ਤੌਰ ਦੇ ਉੱਤੇ ਪੂਰਾ ਐਲਾਨ ਕਰਦੇ ਹਾਂ ਵੀ ਅਸੀਂ ਭਾਜਪਾ ਦਾ ਡਟ ਕੇ ਵਿਰੋਧ ਕਰਾਂਗੇ। ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਐਂਟਰ ਕਰਨ ਦਿੱਤਾ, ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਉਹ ਐਂਟਰ ਕਰਨ ਨਹੀਂ ਦੇਵਾਂਗੇ। ਫਿਰ ਜਦੋਂ ਪਰਨੀਤ ਕੌਰ ਹੋਣਾ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤੇ ਮੁੱਦਾ ਫਿਰ ਇਹੀ ਸੀਗਾ ਵੀ ਐਮਐਸਪੀ ਨੂੰ ਲੈ ਕੇ ਇਹ ਦੋਵਾਂ ਕਿਸਾਨ ਜਥੇਬੰਦੀਆਂ ਤੇ ਭਾਜਪਾ ਦੇ ਦਰਮਿਆਨ ਇੱਕ ਜੰਗ ਛਿੜੀ ਹੋਈ ਆ, ਤੁਸੀਂ ਐਮਐਸਪੀ ਦੇ ਉੱਤੇ ਕੀ ਕਹੋਗੇ? ਤਾਂ ਇਹ ਪਰਨੀਤ ਕੌਰ ਜਿਹੜੇ ਇਸ ਵੇਲੇ ਭਾਜਪਾ ਦੇ ਉਮੀਦਵਾਰ ਨੇ ਪਟਿਆਲਾ ਤੋਂ, ਕਹਿੰਦੇ ਵੀ ਅਸੀਂ ਇਹ ਮੁੱਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਜ਼ਰੂਰ ਲੈ ਕੇ ਜਾਵਾਂਗੇ। ਹੁਣ ਕੋਈ ਗੱਲ ਸਮਝੇ ਜਾਂ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਮੁੱਦਾ ਤਾਂ ਪਹਿਲਾਂ ਹੀ ਪ੍ਰਧਾਨ ਮੰਤਰੀ ਸਾਹਿਬ ਕੋਲ ਹੈਗਾ, ਪਰ ਉਹ ਮੰਨਦੇ ਹੀ ਨਹੀਂ ਪਏ। ਹੁਣ ਤੁਸੀਂ ਨਵੇਂ ਸਿਰੇ ਤੋਂ ਕਿਹੜਾ ਮੁੱਦਾ ਲੈ ਕੇ ਉੱਥੇ ਜਾਣਾ? ਕਿੰਨੀਆਂ ਮੀਟਿੰਗਸ ਜਿਹੜੀਆਂ ਨੇ ਕਿਸਾਨ ਜਥੇਬੰਦੀਆਂ ਦੀਆਂ ਪਹਿਲਾਂ ਹੀ ਹੋ ਚੁੱਕੀਆਂ ਤੇ ਸਾਰੀਆਂ ਮੀਟਿੰਗਸ ਜਿਹੜੀਆਂ ਬੇਸਿੱਟਾ ਰਹੀਆਂ, ਕੋਈ ਨਤੀਜਾ ਨਹੀਂ ਨਿਕਲਿਆ, ਤੇ ਨਵੇਂ ਸਿਰਿਓਂ ਤੁਸੀਂ ਕਿਹੜਾ ਮੁੱਦਾ ਲੈ ਕੇ ਜਾਓਗੇ? ਇਹ ਤਾਂ ਲਗਭਗ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲੀ ਗੱਲ ਆ ਬਈ ਅਸੀਂ ਐਮਐਸਪੀ ਦੇ ਬਾਰੇ ਜਿਹੜਾ ਇੱਕ ਵਾਰੀ ਫੇਰ ਪ੍ਰਧਾਨ ਮੰਤਰੀ ਹੋਣਾ ਨਾਲ ਡਿਸਕਸ ਕਰਾਂਗੇ। ਇਹ ਉਹੀ ਪ੍ਰਧਾਨ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਕਰੋਨਾ ਕਾਲ ਦੇ ਦੌਰਾਨ ਤਿੰਨ ਕਾਲੇ ਕਾਨੂੰਨ ਜਿਹੜੇ ਆ ਲਿਆ ਕੇ ਖੜੇ ਕਰ ਦਿੱਤੇ ਸੀ, ਕਹਿੰਦੇ ਸੀ ਵੀ ਇਹ ਜਿਹੜੇ ਆ ਇਹ ਮੰਨਣੇ ਪੈਣਗੇ। ਫਿਰ ਕਿਸਾਨ ਜਿਹੜੇ ਆ ਉਹ ਲਗਭਗ 1.5 ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ। ਜਿਸ ਵਕਤ ਕਰੋਨਾ ਚੱਲ ਰਿਹਾ ਸੀਗਾ, ਉਸ ਦੌਰਾਨ ਕਿਸਾਨ ਜਿਹੜੇ ਆ ਉਹਨਾਂ ਨੇ ਐਜੀਟੇਸ਼ਨ ਕੀਤੀ, 1.5 ਸਾਲ ਐਜੀਟੇਸ਼ਨ ਚੱਲੀ। ਜੋ ਕੁਝ ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਹੋਇਆ, ਯੂਪੀ ਦੇ ਵਿੱਚ ਹੋਇਆ, ਲਖੀਮਪੁਰ ਖੀਰੀ ਦੇ ਵਿੱਚ ਹੋਇਆ, ਉਹ ਵੀ ਚੰਗੀ ਤਰ੍ਹਾਂ ਪਤਾ। ਉਹ ਵੀ ਭਾਜਪਾ ਦੇ ਹੀ ਲੀਡਰ ਸੀਗੇ, ਭਾਜਪਾ ਆਗੂ ਦਾ ਮੁੰਡਾ ਸੀਗਾ, ਰਾਦਰ ਮੰਤਰੀ ਦਾ ਮੁੰਡਾ ਸੀਗਾ।
ਤੇ ਹੁਣ ਇਹ ਕਹਿ ਰਹੇ ਆ ਜੀ ਅਸੀਂ ਇਹ ਜਿਹੜਾ ਮੁੱਦਾ ਵਾ ਇਹ ਜ਼ਰੂਰ ਇੱਕ ਵਾਰੀ ਡਿਸਕਸ ਕਰਾਂਗੇ। ਸੋ ਕਿਤੇ ਨਾ ਕਿਤੇ ਲੀਡਰਸ ਜਿਹੜੇ ਆ ਇਹਨਾਂ ਨੂੰ ਜਿਹੜਾ ਆਪਣੀ ਸੋਚ ਬਦਲਣੀ ਪਏਗੀ, ਇਹ ਜਿਹੜੇ ਰਟੇ ਰਟਾਏ ਡਾਇਲੌਗਸ ਆ ਇਹਨਾਂ ਤੋਂ ਜਿਹੜਾ ਬਾਹਰ ਆਉਣਾ ਪਏਗਾ। ਇੱਕ ਸੈੱਟ ਪੈਟਰਨ ਬਣਿਆ ਹੋਇਆ, ਅੱਛਾ ਜੀ ਇਹ ਸਮੱਸਿਆ ਹੈਗੀ ਆ, ਅਸੀਂ ਜੀ ਗੱਲ ਕਰਾਂਗੇ। ਉਹ ਭਾਈ ਗੱਲ ਤਾਂ ਕਈ ਵਾਰੀ ਤੁਸੀਂ ਕਰ ਚੁੱਕੇ ਹੋ, ਪਰ ਉਹ ਗੱਲ ਤਾਂ ਕਿਸੇ ਬੰਨੇ ਤੇ ਲੱਗੀ ਨਹੀਂ, ਹੁਣ ਨਵੇਂ ਸਿਰਿਓਂ ਤੁਸੀਂ ਕਿਹੜੀ ਗੱਲ ਕਰੋਗੇ? ਸੋ ਇਹਨਾਂ ਦਾ ਡਟ ਕੇ ਨਾਭਾ ਦੇ ਵਿੱਚ ਵਿਰੋਧ ਹੋਇਆ ਤੇ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਕਹਿ ਰਹੀਆਂ ਵੀ ਅਸੀਂ ਕਿਸੇ ਕੈਂਡੀਡੇਟ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਕੇਵਲ ਔਰ ਕੇਵਲ ਭਾਜਪਾ ਦਾ ਵਿਰੋਧ ਕਰ ਰਹੇ ਹਾਂ। ਪਰ ਜੇ ਇਸੇ ਤਰ੍ਹਾਂ ਭਾਜਪਾ ਦਾ ਵਿਰੋਧ ਹੁੰਦਾ ਰਿਹਾ ਤਾਂ ਭਾਜਪਾ ਵਾਸਤੇ ਸਿਆਸੀ ਜ਼ਮੀਨ ਜਿਹੜੀ ਤਲਾਸ਼ਣੀ ਪੰਜਾਬ ਦੇ ਵਿੱਚ ਔਖੀ ਹੋ ਜਾਵੇਗੀ। ਸ਼ਹਿਰੀ ਵੋਟਰ ਜ਼ਰੂਰ ਹੈਗਾ, ਪਰ ਪਿੰਡਾਂ ਦੇ ਵੋਟਰ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਜੇ ਕਿਸੇ ਵੀ ਪਾਰਟੀ ਨੇ ਚੋਣ ਜਿੱਤਣੀ ਆ, ਕਿਸਾਨਾਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਇੱਕ ਵੱਡਾ ਵੋਟ ਬੈਂਕ ਹੈ ਔਰ ਇਹਦੀ ਮਿਸਾਲ ਅਕਾਲੀ ਦਲ ਬਾਦਲ ਵੀ ਰਹੀ ਆ ਔਰ ਇਹਦੀ ਮਿਸਾਲ ਆਮ ਆਦਮੀ ਪਾਰਟੀ ਵੀ ਰਹੀ ਆ। ਹੁਣ ਇਹਦੇ ਬਾਰੇ ਫੈਸਲਾ ਜਿਹੜਾ ਇਹ ਤਾਂ ਉਦੋਂ ਹੋਣਾ ਜਦੋਂ ਚੋਣਾਂ ਹੋਣਗੀਆਂ, ਪਰ ਉਸ ਦੌਰਾਨ ਚੋਣਾਂ ਤੱਕ ਪਹੁੰਚਣ ਤੱਕ 1 ਜੂਨ ਤੱਕ ਅੱਪੜਨ ਤੱਕ ਸਾਰੇ ਕੈਂਡੀਡੇਟਸ ਨੂੰ ਚੋਣ ਪ੍ਰਚਾਰ ਕਰਨਾ ਪੈਣਾ, ਇਹਨਾਂ ਨੂੰ ਪਿੰਡਾਂ ਦੇ ਵਿੱਚ ਜਾਣਾ ਪੈਣਾ, ਇਹਨਾਂ ਨੂੰ ਆਪਣਾ ਮੈਨੀਫੈਸਟੋ ਜਿਹੜਾ ਦੇਣਾ ਪੈਣਾ। ਤੇ ਇਹ ਮੈਨੀਫੈਸਟੋ ਜਿਹੜਾ ਵਾ ਇਹਦੇ ਵਿੱਚ ਅਗਰ ਕਿਸਾਨਾਂ ਵਾਸਤੇ ਕੁਝ ਹੋਏਗਾ ਤਾਂ ਵੋਟ ਮਿਲੇਗੀ, ਨਹੀਂ ਤਾਂ ਜਿੱਦਾਂ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਇਹ ਗੱਲ ਕਹਿ ਰਹੀਆਂ ਵੀ ਅਸੀਂ ਭਾਜਪਾ ਦਾ ਵਿਰੋਧ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਅਸੀਂ ਉਹਨਾਂ ਨੂੰ ਪਿੰਡਾਂ 'ਚ ਆਉਣ ਤੋਂ ਰੋਕਾਂਗੇ, ਤਾਂ ਇਹ ਕਿਤੇ ਨਾ ਕਿਤੇ ਭਾਜਪਾ ਵਾਸਤੇ ਜਿਹੜਾ ਇਹਨਾਂ ਨੂੰ ਵੋਟ ਦੇ ਵਿੱਚ ਤਬਦੀਲ ਕਰਨਾ ਔਖਾ ਹੋਏਗਾ ਤੇ ਸੀਟ ਕੱਢਣੀ ਵੀ ਜਿਹੜੀ ਆ ਭਾਜਪਾ ਵਾਸਤੇ ਔਖੀ ਹੋ ਜਾਵੇਗੀ।
ਕਿਸਾਨ ਮਰਿਆ। ਹੁਣ ਜਿਹੜੇ ਕਿਸਾਨ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਉਹਨਾਂ ਨੂੰ ਪੂਰਨ ਤੌਰ ਤੇ ਗੋਲੀਆਂ ਮਾਰ ਕੇ ਸੁਭ ਕਰਨ ਜਿਹੜਾ ਸਾਡਾ ਨੌਜਵਾਨ ਮੁੰਡਾ, ਉਹ ਕਣਕ 'ਚ ਖੜਿਆ ਗੋਲੀ ਮਾਰ ਕੇ ਮਾਰ ਦਿੱਤਾ ਭਾਜਪਾ ਸਰਕਾਰ ਨੇ, ਉਹਦੇ ਵਿੱਚ ਇਹ ਸ਼ਾਮਲ ਹੋਏ ਨੇ। ਅਸੀਂ ਪੂਰਨ ਤੌਰ ਤੇ ਰਾਣੀ ਪਰਨੀਤ ਕੌਰ ਦਾ ਵੱਡੇ ਪੱਧਰ ਤੇ ਵਿਰੋਧ ਕਰਦੇ ਹਾਂ। ਜੇ ਅਸੀਂ ਕਿਤੇ ਲੋਕਾਂ ਦਾ ਪਹਿਲਾਂ ਵਿਰੋਧ ਕਰਦੇ, ਇਹਨਾਂ ਨੇ ਸਦੀਆਂ ਪਹਿਲਾਂ ਵੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੁੱਟਿਆ, ਸਾਡੀਆਂ ਜੀਭਾਂ ਵਿੱਚ ਦੀ ਸੂਲਾਂ ਲੰਘਾਉਂਦੇ ਰਹੇ ਆ ਇਹੀ ਰਾਜੀ। ਪਰ ਸਾਡੀ ਬਦਕਿਸਮਤੀ ਆ, ਸਾਡੇ ਪੰਜਾਬ ਦੇ ਲੋਕਾਂ ਨੇ ਸੁਰਤ ਨਹੀਂ ਕੀਤੀ। ਦੁਬਾਰਾ ਫੇਰ ਇਹ ਪੰਜਾਬ ਦਾ ਮੁੱਖ ਮੰਤਰੀ ਬਣ ਜਾਂਦਾ। ਅੱਜ ਫੇਰ ਪਰਨੀਤ ਕੌਰ ਦੀ ਐਡੀ ਵੱਡੀ ਲਾਲਸਾ ਹੈ, 70 ਸਾਲ ਤੋਂ ਟੱਪ ਕੇ ਵੀ ਜਾਣੀ ਕਿ ਲਾਲਸਾ ਇੰਨੀ ਵਧੀ ਹੈ ਵੀ ਅਸੀਂ ਉਸ ਜਮਾਤ ਦੇ ਪੈਰਾਂ 'ਚ ਜਾ
ਜਿਹੜੇ ਕਿਸਾਨ ਯੂਨੀਅਨ ਜਿਹੜਾ ਪ੍ਰੋਟੈਸਟ ਕਰ ਰਹੇ ਤੁਹਾਡੇ ਖਿਲਾਫ ਵੀ, ਜਿਸ ਤਰ੍ਹਾਂ ਅੱਜ ਪਤਲਾ ਹੋਇਆ ਤੇ ਖਾਸ ਤੌਰ ਤੇ ਨਾਭਾ ਵੀ ਅੱਜ ਸ਼ੁਰੂ ਕੋਸ਼ਿਸ਼ ਕੀਤੀ ਆ, ਕੋਸ਼ਿਸ਼ ਕੀਤੀ ਆ, ਕੀ ਲੱਗਦਾ ਹੈ ਵੀ ਕੀ ਲੱਗਦਾ ਮੈਡਮ ਵੀ ਕਿਉਂ ਹੋ ਰਿਹਾ ਤੇ ਕੀ ਕਰਨਾ ਚਾਹੀਦਾ ਇਸ ਤਰ੍ਹਾਂ?
ਹਾਂਜੀ, ਨਾਭੇ ਵੀ ਹੋ ਰਿਹਾ, ਹੋ ਰਿਹਾ, ਕੋਸ਼ਿਸ਼ ਨਹੀਂ ਹੋ ਰਹੀ ਹੈ। ਦੇਖੋ, ਇਹਨਾਂ ਦਾ ਆਪਣਾ ਏਜੰਡਾ ਹੈ, ਇਹ ਆਪਣਾ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰਨਾ ਹੈ। ਸਾਰਿਆਂ ਦੇ ਆਪਣੇ ਆਪਣੇ ਹੱਕ ਨੇ। ਉਹ ਇਹਨਾਂ ਨੂੰ ਵੈਸੇ ਇਹਨਾਂ ਨੇ ਆਪਣੇ ਤੌਰ ਤਰੀਕਾ ਵਰਤਿਆ ਹੈ। ਜੇ ਇਹਨਾਂ ਨੂੰ ਨਹੀਂ ਚਾਹੀਦਾ ਤੇ ਪ੍ਰਚਾਰ ਕਰਨ ਵੀ ਨਾ ਪਾਓ ਬੀਜੇਪੀ ਨੂੰ ਵੋਟਾਂ।
ਲੇਕਿਨ ਇਸ ਤਰ੍ਹਾਂ ਪ੍ਰੋਟੈਸਟ ਜਾਇਜ਼ ਹੈ ਇਹਨਾਂ ਦਾ ਜਿਸ ਤਰ੍ਹਾਂ ਕਰਦੇ ਨੇ ਜੀ?
ਦੇਖੋ, ਇਲੈਕਸ਼ਨ ਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਹੀ ਡਿਸਾਈਡ ਕਰੂਗੀ ਕੀ ਹੈ ਕੀ ਨਹੀਂ, ਪਰ ਇਹ ਇਹਨਾਂ ਦਾ ਤਰੀਕਾ ਹੈਗਾ, ਇਹ ਕਰ ਰਹੇ ਨੇ, ਅਸੀਂ ਆਪਣਾ ਕਰੀ ਜਾ ਰਹੇ ਹਾਂ।
ਨਹੀਂ,
ਅਸੀਂ ਕੰਮ ਨਹੀਂ ਰੋਕਣਾ ਆਪਣਾ।
ਜਿਹੜਾ
ਪ੍ਰੋਟੈਸਟ ਆਪਣੀ ਚੀਜ਼ ਦੀ ਕਰੋ, ਦੂਜਿਆਂ ਨੂੰ ਨਾ ਰੋਕੋ, ਦੂਜਿਆਂ ਦੇ ਜਿਹੜੇ ਹੱਕ।
Subscribe to One India channel and never miss an update.